ਸਿੱਧੂ ਸਾਹਿਬ ਨੂੰ ਕੋਈ ਬੰਦਾ ਇਹ ਨਹੀਂ ਚੈਲੰਜ ਕਰ ਸਕਦਾ ਵੀ ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ, ਉਹਨਾਂ ਨੇ ਮੇਰੀ ਬਾਂਹ ਨਹੀਂ ਫੜੀ, ਉਹਨਾਂ ਨੇ ਮੇਰੀ ਆਵਾਜ਼ ਨਹੀਂ ਸੁਣੀ ਜਾਂ ਉਹ ਮੇਰੇ ਕੰਮ ਨਹੀਂ ਕੀਤਾ। ਕੋਈ ਬੰਦਾ ਇਹ ਬਾਂਹ ਖੜ੍ਹੀ ਕਰਕੇ ਨਹੀਂ ਕਹਿ ਸਕਦਾ ਵੀ ਉਹ ਤੋਂ ਮੈਨੂੰ ਕੰਮ ਦੇ ਬਦਲੇ ਕੋਈ ਰੁਪਈਏ ਦੀ ਡਿਮਾਂਡ ਕੀਤੀ, ਕੰਮ ਦੇ ਬਦਲੇ ਕੋਈ ਵੋਟ ਬੈਂਕ ਦੀ ਲਾਲਚ ਕੀਤੀ, ਕੰਮ ਦੇ ਬਦਲੇ ਕੋਈ ਉਹਨੇ ਕੋਈ ਬਗਾਰ ਕੀਤੀ, ਕੰਮ ਦੇ ਬਦਲੇ ਉਹਨੇ ਕੋਈ ਆਪਣਾ ਪਰਸਨਲ ਇੰਟਰਸਟ ਦਿਖਾਇਆ।
ਪੈਸੇ ਕੰਨੀ ਤਾਂ ਝਾਕਦਾ ਨਹੀਂ।
ਠੀਕ ਹੈ ਜੀ।
ਮੈਂ ਤਾਂ ਇੰਨਾ ਰਿਹਾ ਇਹਦੇ ਨਾਲ, ਬਾਹਰ ਪਿੰਡਾਂ 'ਚ ਵੀ ਜਾਂਦਾ ਰਿਹਾ। ਅਗਲੇ ਨੂੰ ਕਹਿੰਦਾ, ਯਾਰ ਛੋਟੇ ਭਾਈ ਗੱਲ ਸੁਣ ਲੈ, ਮੇਰੀ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਹੈ, ਪੈਸੇ ਦੀ ਮੈਨੂੰ ਲੋੜ ਨਹੀਂ, ਮੈਨੂੰ ਤੁਸੀਂ ਵੋਟ ਪਾ
ਹੂੰ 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 ਹੂੰ
ਦਿਓ। ਇਹ ਕੰਮ ਤਾਂ ਹੈ ਹੀ ਨਹੀਂ।
ਇੱਕ ਵਾਰੀ ਬੰਦਾ ਸਰਪੰਚੀ ਮੈਂਬਰੀ ਦੇ election ਲੜ ਲਿਆ, ਅਗਲੇ ਵਾਰੀ ਉਹਨੂੰ ਜਿੱਤਣਾ ਬੜਾ ਔਖਾ ਹੋ ਜਾਂਦਾ। ਇਹਨਾਂ ਨੇ ਇਸ ਹਲਕੇ ਤੋਂ ਚਾਰ ਵਾਰ ਵਿਧਾਨ ਸਭਾ ਦੇ ਐਮ ਐਲ ਏ ਬਣੇ।
ਦੇਖੋ, ਇੱਕ ਇਹਦੀ ਤੋਪ ਕੀ ਇਹ ਹੈ, ਇਹ ਕਹਿੰਦਾ ਵੀ ਤੁਸੀਂ ਪੰਜ ਸੱਤ ਹਜ਼ਾਰ ਰੁਪਇਆ ਲਾ ਕੇ ਚੰਡੀਗੜ੍ਹ ਨਾ ਆਓ,
ਹਾਂ,
ਤੁਸੀਂ ਕੰਮ ਮੈਨੂੰ ਇੱਥੇ ਲਿਖਾ ਕੇ ਟੈਲੀਫੋਨ 'ਤੇ ਪੁੱਛ ਲਓ ਮੈਥੋਂ ਵੀ ਸਾਡਾ ਕੰਮ ਹੋ ਗਿਆ।
ਕਿਸਾਨਾਂ ਨੂੰ ਬਿਜਲੀ ਦੇ ਕਨੈਕਸ਼ਨ ਲਿਆ ਕੇ ਦਿੱਤੇ, ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ। ਜਦੋਂ ਕੋਈ ਫਸਲਾਂ 'ਤੇ ਕੋਈ ਪਰਮਾਤਮਾ ਦੀ ਕਰੋਪੀ ਬਣੀ ਤਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ। ਪੱਕੇ ਖਾਲਿਆਂ ਦਾ ਕੰਮ ਸੀ, ਕੋਈ ਨਹਿਰਾਂ ਦਾ ਕੰਮ ਸੀ, ਕੋਈ ਪਿੰਡਾਂ ਦੇ ਸਕੂਲਾਂ ਦਾ ਕੰਮ ਸੀ, ਤਾਂ ਕਿਸਾਨਾਂ ਨਾਲ, ਸਾਡੇ ਮੰਡੀ ਦੇ ਵਪਾਰੀਆਂ ਨਾਲ ਜੋ ਵਪਾਰੀਆਂ ਦੀ ਕੋਈ ਡਿਮਾਂਡ ਸੀਗੀ, ਤਾਂ ਮਤਲਬ ਇਸ ਤਰ੍ਹਾਂ ਨਹੀਂ ਸੀਗਾ ਵੀ ਸਿੱਧੂ ਸਾਹਿਬ ਕਿਸੇ ਗੱਲ ਤੋਂ ਪਿੱਛਾ ਦਿੰਦੇ ਸੀ।
ਅਸੀਂ ਤਾਂ ਹੁਣ ਬਚਨਾਂ ਦੇ ਬੱਝੇ ਪਏ ਹਾਂ ਇਹਦੇ ਨਾਲ।
ਬਿਲਕੁਲ ਬਿਲਕੁਲ।
ਮੈਂ ਇਹਨੂੰ ਛੱਡੀਏ, ਜਿੰਨਾ ਚਿਰ ਮੈਂ ਜਿਉਣਾ ਮੈਂ ਤਾਂ ਇਹਨੂੰ ਛੱਡਦਾ ਨਹੀਂ।
ਠੀਕ ਹੈ ਜੀ।